ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਬਾਣੀ ਦੇ ਵਿੱਚ ਸ਼ਬਦ ਆਇਆ ਹੈਗਾ ਆ ਅੰਮ੍ਰਿਤਸਰ। ਆਓ ਸਮਝੀਏ ਗੁਰਬਾਣੀ ਦੇ ਵਿੱਚ ਅੰਮ੍ਰਿਤਸਰ ਸ਼ਬਦ ਦਾ ਕੀ ਅਰਥ ਹੈਗਾ ਆ ਤੇ ਵਿਚਾਰੀਏ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਕਰਦੇ ਨੇ। ਗੁਰਸਾਗਰ ਅੰਮ੍ਰਿਤਸਰ ਜੋ ਇੱਛੈ ਸੋ ਫਲ ਪਾਏ, ਨਾਮ ਪਦਾਰਥ ਅਮਰ ਹੈ ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ ਜਿਸਨੋ ਹੁਕਮ ਮਨਾਏ। ਆਓ ਵਿਚਾਰ ਕਰੀਏ ਕਿ ਗੁਰੂ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਮੁੰਦਰ ਹੈ। ਜਿਹੜਾ ਗੁਰੂ ਹੈਗਾ ਸਾਡਾ ਸ਼ਬਦ ਗੁਰੂ ਹੈਗਾ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਹਿੰਦਾ ਉਹ ਸਮੁੰਦਰ ਹੈਗਾ ਆ। ਗੁਰੂ ਅੰਮ੍ਰਿਤ ਨਾਲ ਭਰਿਆ ਹੋਇਆ ਸਰੋਵਰ ਹੈ। ਇਹ ਅੰਮ੍ਰਿਤ ਨਾਲ ਭਰਿਆ ਹੋਇਆ ਸਰੋਵਰ ਹੈਗਾ ਆ, ਅੰਮ੍ਰਿਤਸਰ ਹੈ। ਸੇਵਕ ਇਸ ਅੰਮ੍ਰਿਤ ਦੇ ਸਰੋਵਰ ਗੁਰੂ ਦੀ ਸ਼ਰਨ ਪੈਂਦਾ ਆ। ਜਿਹੜਾ ਸੇਵਕ ਹੈਗਾ ਆ ਗੁਰੂ ਦੇ ਉਪਦੇਸ਼ ਨੂੰ ਮੰਨਦਾ ਆ ਅਤੇ ਇਸ ਦੇ ਉੱਤੇ ਪਹਿਰਾ ਦਿੰਦਾ, ਆਪਣੇ ਜੀਵਨ 'ਚ ਲਾਗੂ ਕਰਦਾ ਆ, ਸਰੋਵਰ ਦੀ ਸ਼ਰਨ ਪੈਂਦਾ ਆ ਕਿ ਜੋ ਕੁਛ ਉਹ ਮੰਗਦਾ ਆ ਉਹ ਫਲ ਪਾ ਲੈਂਦਾ ਆ, ਜੋ ਉਹਦੀ ਇੱਛਾ ਹੁੰਦੀ ਉਹ ਪੂਰੀ ਕਰ ਦਿੰਦਾ ਆ। ਗੁਰੂ ਦੀ ਮਿਹਰ ਨਾਲ ਸੇਵਕ ਆਪਣੇ ਹਿਰਦੇ ਵਿੱਚ, ਮਨ ਵਿੱਚ ਪਰਮਾਤਮਾ ਦਾ ਨਾਮ ਵਸਾਉਂਦਾ ਆ। ਨਾਮ ਕੀ ਹੈਗਾ? ਉਹਦਾ ਗੁਣ, ਉਹਦਾ ਉਹ ਗਿਆਨ ਉਹ ਆਪਣੇ ਮਨ ਵਿੱਚ ਵਸਾਉਂਦਾ ਹੈ, ਜੋ ਅਸਲ ਸਰਮਾਇਆ। ਕਹਿੰਦਾ ਅਸਲ ਸਰਮਾਇਆ ਉਹ ਹੈਗਾ ਆ ਜੋ ਨਾਮ ਹੈਗਾ, ਨਾਮ ਧਨ ਹੈਗਾ ਆ, ਅਤੇ ਜੋ ਕਦੇ ਮੁੱਕਣ ਵਾਲਾ ਨਹੀਂ। ਇਹ ਨਾਮ ਧਨ ਕਦੇ ਮੁੱਕਦਾ ਨਹੀਂ ਹੈਗਾ ਅਤੇ ਸਦਾ ਅਟਲ ਹੈਗਾ ਆ। ਜਦੋਂ ਪਰਮਾਤਮਾ ਅਟਲ ਹੈਗਾ ਆ ਅਤੇ ਨਾਮ ਧਨ ਵੀ ਕਦੇ ਖਤਮ ਨਹੀਂ ਹੁੰਦਾ, ਇਹ ਵੀ ਅਟਲ ਹੈਗਾ ਆ। ਆਓ ਸਮਝੀਏ, ਜਿੱਦਾਂ ਸਰੀਰ ਨੂੰ ਧੋਣ ਲਈ, ਸਾਫ਼ ਕਰਨ ਲਈ ਬਾਹਰੀ ਪਾਣੀ ਦੀ ਸਰੋਵਰ ਦੀ ਲੋੜ ਪੈਂਦੀ ਆ, ਇਸੇ ਤਰ੍ਹਾਂ ਆਪਣੇ ਮਨ ਦੀ ਮੈਲ ਧੋਣ ਲਈ, ਸਾਫ਼ ਕਰਨ ਲਈ ਅੰਮ੍ਰਿਤ ਦੇ ਸਰੋਵਰ ਦੀ ਲੋੜ ਹੈ। ਅੰਮ੍ਰਿਤ ਸਰੋਵਰ ਹੈ ਕੀ? ਆਓ ਸਮਝੀਏ। ਗੁਰਬਾਣੀ ਅੰਮ੍ਰਿਤ ਦਾ ਸਰੋਵਰ ਹੈ। ਜਿਹੜੀ ਗੁਰਬਾਣੀ ਹੈਗੀ, ਕਹਿੰਦੇ ਉਹ ਅੰਮ੍ਰਿਤ ਦਾ ਸਰੋਵਰ ਹੈ। ਇਸ ਦੇ ਵਿੱਚ ਗੁਣਾਂ ਦਾ ਜਲ ਹੈਗਾ ਆ। ਗੁਣਾਂ ਦੇ ਜਲ ਨਾਲ ਵਿਕਾਰਾਂ ਨਾਲ ਮੈਲੇ ਹੋਏ, ਗੰਦੇ ਹੋਏ ਮਨ ਨੂੰ ਧੋਣਾ ਆ, ਸਾਫ਼ ਕਰਨਾ ਆ। ਕਿ ਜਿੱਦਾਂ ਅਸੀਂ ਆਪਣੇ ਸਰੀਰ ਨੂੰ ਪਾਣੀ ਨਾਲ ਸਾਫ਼ ਕਰਦੇ ਹਾਂ, ਬਾਹਰੀ ਸਰੀਰ ਨੂੰ, ਆਪਣਾ ਮਨ ਜਿਹੜਾ ਹੈਗਾ ਜੋ ਵਿਕਾਰ ਹੈਗੇ ਆ, ਉਹਨਾਂ ਨੂੰ ਗੁਣਾਂ ਦੇ ਜਲ ਨਾਲ ਧੋਣਾ ਹੈ, ਸਾਫ਼ ਕਰਨਾ ਆ। ਤਾਂ ਮਨ ਨੂੰ ਸਾਫ਼ ਕਰਨਾ ਤਾਂ ਅੰਮ੍ਰਿਤ ਸਰੋਵਰ ਦੀ ਲੋੜ ਹੈ ਕਿ ਸਾਨੂੰ ਲੋੜ ਹੈਗੀ ਹੈ ਉਸ ਸਰੋਵਰ ਦੀ, ਅੰਮ੍ਰਿਤ ਸਰੋਵਰ ਦੀ, ਜਿਸ ਨਾਲ ਅਸੀਂ ਆਪਣੇ ਮਨ ਨੂੰ ਵਿਕਾਰਾਂ ਤੋਂ ਸਾਫ਼ ਕਰ ਸਕਦੇ ਹਾਂ। ਸਰੀਰ ਸਾਫ਼ ਕਰਨਾ ਬਾਹਰੀ ਪਾਣੀ ਸਰੋਵਰ ਦੀ ਲੋੜ ਹੈ ਅਤੇ ਮਨ ਵਿੱਚ ਪਰਮਾਤਮਾ ਦੇ ਰੱਬੀ ਗੁਣਾਂ ਨੂੰ, ਗਿਆਨ ਨੂੰ, ਚਾਨਣ ਨੂੰ ਅੰਦਰ ਟਿਕਾਣਾ ਹੀ ਅਸਲੀ ਧਨ ਆ। ਜਿਹੜਾ ਉਹ ਰੱਬੀ ਗੁਣਾਂ ਨੂੰ ਟਿਕਾਣਾ, ਕਹਿੰਦਾ ਅਸਲੀ ਧਨ ਉਹ ਹੈਗਾ ਆ, ਉਹੀ ਅਸਲੀ ਸਰਮਾਇਆ ਹੈਗਾ ਆ, ਜੋ ਜੀਵਨ ਦੇ ਸਫ਼ਰ ਦੀ ਲੋੜ ਆ। ਜਿੱਦਾਂ ਬਾਹਰੀ ਪੈਸੇ ਦੀ ਲੋੜ ਹੈਗੀ ਸਾਡੇ ਬਾਹਰੀ ਜੀਵਨ ਵਾਸਤੇ, ਤੇ ਅੰਦਰ ਦੇ ਸਫ਼ਰ ਵਾਸਤੇ ਸਾਨੂੰ ਉਹ ਗੁਣ, ਉਹ ਗਿਆਨ, ਉਹ ਚਾਨਣ ਦੀ ਲੋੜ ਹੈਗੀ ਆ। ਜੋ ਜੀਵਨ ਦੇ ਸਫ਼ਰ ਦਾ ਖਰਚਾ ਹੈ, ਇਹ ਧਨ ਆਤਮਿਕ ਜੀਵਨ ਦਾ ਖਰਚਾ ਹੈ। ਆਤਮਿਕ ਜੀਵਨ ਨੂੰ ਜੀਵਤ ਰੱਖਣ ਲਈ ਇਸ ਧਨ ਦੀ ਲੋੜ ਆ। ਜਿੱਦਾਂ ਬਾਹਰੀ ਸਰੀਰ ਨੂੰ ਜੀਵਤ ਰੱਖਣ ਲਈ ਸਾਨੂੰ ਰੋਟੀ ਦੀ, ਹੋਰ ਸੰਸਾਰਿਕ ਚੀਜ਼ਾਂ ਦੀ ਲੋੜ ਪੈਂਦੀ ਆ, ਇੱਦਾਂ ਆਤਮਿਕ ਜੀਵਨ ਨੂੰ ਜੀਵਤ ਰੱਖਣ ਲਈ ਸਾਨੂੰ ਉਹਨਾਂ ਗੁਣਾਂ ਦੀ, ਗਿਆਨ ਦੀ ਲੋੜ ਹੈਗੀ ਆ। ਤੇ ਬਾਹਰੀ ਧਨ, ਜਿੱਦਾਂ ਬਾਹਰੀ ਧਨ ਬਾਹਰੀ ਜੀਵਨ ਦਾ ਗੁਜ਼ਾਰਾ ਹੈ, ਬਾਹਰੀ ਧਨ ਨਾਲ ਬਾਹਰੀ ਜੀਵਨ ਦਾ ਗੁਜ਼ਾਰਾ ਹੁੰਦਾ ਆ, ਪਰ ਬਾਹਰੀ ਧਨ ਨਾਲ ਆਤਮਿਕ ਜੀਵਨ ਦਾ ਗੁਜ਼ਾਰਾ ਨਹੀਂ ਹੁੰਦਾ। ਆਤਮਿਕ ਜੀਵਨ ਦੇ ਗੁਜ਼ਾਰੇ ਲਈ ਸਾਨੂੰ ਉਹ ਨਾਮ ਚਾਹੀਦਾ। ਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈਗਾ ਆ ਕਿ ਜਿੱਦਾਂ ਸਾਨੂੰ ਲੋੜ ਹੈਗੀ ਆ ਸਰੀਰ ਨੂੰ ਸਾਫ਼ ਸੁਥਰਾ ਰੱਖਣ ਦੀ, ਤੇ ਇਸੇ ਤਰ੍ਹਾਂ ਸਾਨੂੰ ਲੋੜ ਹੈਗੀ ਆ ਆਪਣੇ ਮਨ ਨੂੰ ਵਿਕਾਰਾਂ ਤੋਂ ਬਚਾਉਣ ਦੀ। ਉਹ ਤਾਂ ਹੀ ਸਾਡੇ ਦੂਰ ਹੋਣਗੇ ਜਦੋਂ ਸਾਡੇ ਕੋਲ ਗੁਰਬਾਣੀ ਦੇ ਵਿਚਾਰ ਕਰਕੇ ਉਹ ਸੱਚ ਸਾਡੇ ਅੰਦਰ ਵਸੂਗਾ, ਉਹ ਗਿਆਨ ਸਾਡੇ ਅੰਦਰ ਆ ਗਿਆ, ਉਹ ਚਾਨਣ ਆ ਗਿਆ, ਗੁਰਬਾਣੀ ਜਗ ਮਹਿ ਚਾਨਣ। ਤਾਂ ਜਿਹੜਾ ਅਗਿਆਨ ਹੈਗਾ, ਉਹ ਝੂਠ ਹੈਗਾ, ਸਾਡੇ ਅੰਦਰੋਂ ਚਲੇ ਜਾਊਗਾ। ਤੇ ਆਓ ਸਮਝੀਏ ਕਿ ਅੰਮ੍ਰਿਤਸਰ ਕੀ ਹੈਗਾ, ਸਰੋਵਰ ਹੈਗਾ। ਆਓ ਇਸ ਸਰੋਵਰ ਦੇ ਵਿੱਚ ਆਪਣੇ ਮਨ ਨੂੰ ਇਸ਼ਨਾਨ ਕਰਾਈਏ, ਮਨ ਨੂੰ ਸਾਫ਼ ਸੁਥਰਾ ਕਰੀਏ। ਤੇ ਇੱਕ ਹੋਰ ਸ਼ਬਦ ਹੈਗਾ ਆ, ਗੁਰ ਸਾਗਰ ਸਤ ਸੇਵਿਆ ਦੇ ਤੋਟ ਨਾ ਆਵੈ। ਕਿ ਅਸਲੀ ਸਮੁੰਦਰ ਆਹੀ ਹੈਗਾ ਆ ਕਿ ਜੇ ਸਤਿਗੁਰੂ ਸਮੁੰਦਰ ਨਾ ਸੇਵਿਆ, ਜੇ ਅਸੀਂ ਗੁਰੂ ਦੇ ਉਪਦੇਸ਼ ਨੂੰ ਨਾ ਮੰਨਿਆ ਤੇ ਉਸ ਨੂੰ ਆਪਣੇ ਜੀਵਨ 'ਚ ਲਾਗੂ ਨਾ ਕੀਤਾ, ਤਾਂ ਅਸੀਂ ਆਪਣੇ ਮਨ ਨੂੰ ਨਹੀਂ ਸਾਫ਼ ਕਰ ਸਕਦੇ ਜੋ ਵਿਕਾਰਾਂ ਨਾਲ ਭਰਿਆ ਹੋਇਆ ਹੈਗਾ ਆ। ਤੇ ਤੋਟ ਨਾ ਆਵੇ, ਕਿ ਉਸਨੂੰ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ, ਉਹ ਨਾਮ ਰਤਨ ਮਿਲ ਜਾਂਦਾ ਹੁਣ, ਮਿਲ ਜਾਂਦਾ ਉਹਨੂੰ। ਤੇ ਉਹ ਜਿਹੜਾ ਨਾਮ ਰਤਨ ਹੈਗਾ ਉਹੀ ਸਾਡੇ ਜੀਵਨ ਦਾ ਸਰਮਾਇਆ ਹੈਗਾ, ਉਹ ਅਸਲੀ ਧਨ ਹੈਗਾ। ਵਿਚਾਰ ਕਰਦੇ ਹੋਇਆਂ ਗਲਤੀਆਂ ਹੋ ਜਾਂਦੀਆਂ, ਮਿਸਟੇਕ ਹੋ ਜਾਂਦੀ ਆ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।